ਕਾਲੇ ਦੇ ਦਾਤਰ ਮਾਰੇ ਨੇ ਅਤੇ ਇੱਕ ਕੈਮਰਾ ਖੋਹ ਕੇ ਲੈ ਗਏ ਨੇ ਤੇ ਬੈਟਰੀਆਂ ਸਾਡੀਆਂ ਉਹਨਾਂ ਕੋਲ ਨੇ ਤੇ ਮੋਟਰਸਾਈਕਲ ਖੋਹ ਕੇ ਲੈ ਗਏ ਨੇ, ਜਿਹਦਾ ਨੰਬਰ ਆ PB 10 FQ 8893।
ਸ਼ਹਿਰ ਦੇ ਮਾਹੌਲ ਇੰਨੇ ਕੁ ਖਰਾਬ ਹੋ ਚੁੱਕੇ ਹਨ ਕਿ ਕੋਈ ਵੀ ਸੇਫ ਨਹੀਂ ਨਜ਼ਰ ਆ ਰਿਹਾ।
ਕਾਲੇ ਦੇ ਦਾਤਰ ਮਾਰੇ ਨੇ ਅਤੇ ਇੱਕ ਕੈਮਰਾ ਖੋਹ ਕੇ ਲੈ ਗਏ ਨੇ ਤੇ ਬੈਟਰੀਆਂ ਸਾਡੀਆਂ ਉਹਨਾਂ ਕੋਲ ਨੇ ਤੇ ਮੋਟਰਸਾਈਕਲ ਖੋਹ ਕੇ ਲੈ ਗਏ ਨੇ, ਜਿਹਦਾ ਨੰਬਰ ਆ PB 10 FQ 8893।
ਅਸੀਂ ਫੰਕਸ਼ਨ ਤੋਂ ਆ ਰਹੇ ਸੀ ਰਸਤੇ ਮਹਿੰਦੀਪੁਰ ਤੋਂ ਤੇ ਰਸਤੇ ਸਾਨੂੰ ਬੰਦੇ ਲੱਗੇ ਮਗਰ, 6 ਬੰਦੇ ਸੀਗੇ।
ਤੇ ਰਾਤੀ 11:30 ਵਜੇ ਸਾਡੇ ਤੋਂ ਕੈਮਰਾ ਤੇ ਮੋਟਰਸਾਈਕਲ ਖੋਹ ਕੇ ਲੈ ਗਏ ਨੇ 6 ਜਣੇ ਤੇ ਦਾਤਰ ਮਾਰੇ ਕਾਲੇ ਦੇ।
ਅਸੀਂ ਕਹਿੰਦੇ ਇਕੱਠੇ ਆਓ, ਇਕੱਲੇ ਨਾ ਆਓ, ਇਹ ਵਾਰਦਾਤ ਬਹੁਤ ਹੋ ਰਹੀ ਹੈ।
ਪੁਲਿਸ ਵਾਲਿਆਂ ਨੂੰ ਕਾਰਵਾਈ ਹੋਣੀ ਚਾਹੀਦੀ ਹੈ ਜੀ ਜਿਹੜੀ ਹੈਗੀ। ਫੋਟੋਗ੍ਰਾਫੀ ਦਾ ਕੰਮ ਕਰਦਾ ਜੀ ਮੈਂ, ਸੋਹਣ ਸਿੰਘ। ਰਾਤੀ ਫੰਕਸ਼ਨ ਖਿੱਚਣ ਗਏ ਸੀ ਆਪਣੇ ਆਪ ਮਹਿੰਦੀਪੁਰ। ਮਹਿੰਦੀਪੁਰ ਫੰਕਸ਼ਨ ਖਿੱਚ ਕੇ ਵਾਪਸ ਆ ਰਹੇ ਸੀ ਰਾਤ ਨੂੰ 11 ਕੁ ਵਜੇ। ਦੋ ਮੋਟਰਸਾਈਕਲ ਤੇ 6 ਜਣੇ ਸੀਗੇ, ਸਾਡੇ ਤੋਂ ਕੈਮਰਾ ਖੋਹ ਲਿਆ ਉਹਨਾਂ ਨੇ ਜੋਗਿਆਣੇ ਕੋਲੇ ਆ ਕੇ ਤੇ ਨਾਲੇ 10,000 ਰੁਪਏ ਐਡਵਾਂਸ ਲੈ ਕੇ ਆਏ ਸੀ ਉਹ ਖੋਹ ਲਿਆ ਤੇ ਨਾਲੇ ਬੈਟਰੀਆਂ ਵਗੈਰਾ ਸਾਰਾ ਕੁਝ ਲੈ ਗਏ ਤੇ ਹਮਲਾ ਕੀਤਾ।
ਤੇ ਸਤਿ ਸ੍ਰੀ ਅਕਾਲ, ਆਦਾਬ, ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਸ਼ਹਿਰ ਦੇ ਮਾਹੌਲ ਇੰਨੇ ਕੁ ਖਰਾਬ ਹੋ ਚੁੱਕੇ ਹਨ ਕਿ ਕੋਈ ਵੀ ਸੇਫ ਨਹੀਂ ਨਜ਼ਰ ਆ ਰਿਹਾ। ਫੋਟੋਗ੍ਰਾਫਰ ਜੋ ਕਿ ਫੰਕਸ਼ਨ ਲਗਾਉਂਦੇ ਨੇ ਵਿਆਹ ਸ਼ਾਦੀਆਂ ਦੇ ਵਿੱਚ, ਲੋਕਾਂ ਦੀਆਂ ਖੁਸ਼ੀਆਂ ਨੂੰ ਕੈਮਰੇ ਦੇ ਵਿੱਚ ਕੈਦ ਕਰਦੇ ਨੇ ਤੇ ਫੰਕਸ਼ਨ ਤੇ ਜਾਂਦੇ ਵਕਤ ਉਹਨਾਂ ਨੂੰ ਰਸਤੇ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਘੇਰ ਕੇ ਉਹਨਾਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਤੇਜ਼ਧਾਰ ਹਥਿਆਰ ਦਿਖਾ ਕੇ ਤੇ ਉਹਨਾਂ ਦੇ ਕੋਲੋਂ ਕੈਮਰਾ, ਮੋਬਾਈਲ, ਮੋਟਰਸਾਈਕਲ ਤੇ ਹੋਰ ਵੀ ਜਿਹੜਾ ਸਮਾਨ ਸੀਗਾ ਉਹ ਖੋਹ ਲਿੱਤਾ ਜਾਂਦਾ ਆ। ਮਾਮਲਾ ਕਿੱਥੋਂ ਦਾ ਹੈ ਤੇ ਜਾਣਕਾਰੀ ਲੈ ਲੈਂਦੇ ਆ। ਬਾਈ ਜੀ, ਕੀ ਨਾਮ ਹੈ?
ਸੋਹਣ ਸਿੰਘ ਜੀ।
ਕੀ ਮਾਮਲਾ ਹੋਇਆ ਸੀਗਾ, ਕਿੱਥੇ ਦਾ ਮਾਮਲਾ ਤੇ ਇਹਦੇ ਬਾਰੇ ਜਾਣਕਾਰੀ ਦਿਓ।
ਅਸੀਂ ਲੁਧਿਆਣੇ ਤੋਂ ਮਹਿੰਦੀਪੁਰ ਗਏ ਸੀ ਜੀ ਫੰਕਸ਼ਨ ਖਿੱਚਣ, ਉੱਥੇ ਪਾਰਟੀ ਦਾ ਪ੍ਰੋਗਰਾਮ ਸੀਗਾ ਤੇ 11 ਕੁ ਵਜੇ ਅਸੀਂ ਵਿਹਲੇ ਹੋ ਕੇ ਵਾਪਸ ਆ ਰਹੇ ਸੀਗੇ। ਰਸਤੇ 'ਚ ਦੋ ਮੋਟਰਸਾਈਕਲ ਸਵਾਰ ਤੇ ਸੀਗੇ 6 ਬੰਦੇ, 6 ਬੰਦਿਆਂ ਨੇ ਸਾਡੇ ਤੇ ਹਮਲਾ ਕੀਤਾ ਤੇ ਸਾਡੇ ਤੋਂ ਕੈਮਰਾ ਖੋਹ ਕੇ ਲੈ ਗਏ ਤੇ 10,000 ਐਡਵਾਂਸ ਲਿਆਂਦਾ ਸੀ ਉਹ ਖੋਹ ਕੇ ਲੈ ਗਏ ਤੇ ਮਾਰਨ ਦੀ ਕੋਸ਼ਿਸ਼ ਕੀਤੀ, ਅਸੀਂ ਭੱਜ ਕੇ ਆਪਣੀ ਜਾਨ ਬਚਾਈ ਹੈ। ਹਾਂਜੀ।
ਇਹ ਕਦੋਂ ਦਾ ਮਾਮਲਾ ਹੈ?
ਇਹ ਰਾਤੀ 11 ਵਜੇ ਦਾ ਜੀ।
ਅੱਛਾ, ਤੇ ਤੁਸੀਂ ਦੋ ਜਣੇ ਆ ਰਹੇ ਸੀਗੇ ਮੋਟਰਸਾਈਕਲ?
ਜਣੇ ਆ ਰਹੇ ਸੀ, ਇਹਨਾਂ ਕੋਲ ਕੈਮਰੇ ਪਿੱਛੇ ਬੈਠੇ ਸੀਗੇ ਦੋ, ਮਤਲਬ ਦੋਨੇ ਕੈਮਰੇ ਇਹਨਾਂ ਕੋਲ ਸੀ, ਮੈਂ ਮੋਟਰਸਾਈਕਲ ਚਲਾ ਰਿਹਾ ਸੀ। ਨਾਲੇ ਮੋਟਰਸਾਈਕਲ ਖੋਹ ਲਿਆ ਉਹਨਾਂ ਨੇ ਮੂਹਰੇ ਲਾ ਕੇ ਤੇ ਨਾਲੇ ਸਾਡੇ ਤੇ ਹਮਲਾ ਕਰਤਾ।
ਹਾਂ ਬਾਈ, ਕੀ ਨਾਮ ਤੁਹਾਡਾ?
ਕਾਲਾ ਵੀਡੀਓ।
ਅੱਛਾ, ਇਹ ਦੱਸੋ ਕੀ ਜਾਣਕਾਰੀ ਇਹਦੇ ਬਾਰੇ ਦਿਓ, ਕੀ ਹੋਇਆ ਸੀ ਮਾਮਲਾ ਹੈ?
ਅਸੀਂ ਫੰਕਸ਼ਨ ਤੋਂ ਆ ਰਹੇ ਸੀ ਰਸਤੇ ਮਹਿੰਦੀਪੁਰ ਤੋਂ ਤੇ ਰਸਤੇ ਸਾਨੂੰ ਬੰਦੇ ਲੱਗੇ ਮਗਰ, 6 ਬੰਦੇ ਸੀਗੇ। ਅਸੀਂ ਦੋ ਜਣੇ ਸੀਗੇ, ਸਾਡਾ ਕੈਮਰਾ ਖੋਲ੍ਹਿਆ ਇੱਕ ਤੇ ਬੈਟਰੀ LD battery ਵਗੈਰਾ ਖੋਲ੍ਹਿਆ, 10,000 ਕੈਸ਼ ਸੀਗਾ ਤੇ ਮੋਟਰਸਾਈਕਲ ਚਾਬੀ ਖੋਲੀ ਉਹਨਾਂ ਨੇ। ਰਾਡ ਰੂਡ ਮਾਰੀ ਆ, ਸੱਟ ਲੱਗੀ ਮੇਰੇ ਇੱਥੇ, ਰਾਡ ਮਾਰੀਆਂ ਤੇ ਇੱਥੇ ਲੱਗੀ ਸੱਟ ਮੇਰੇ, ਇੱਥੇ ਮਾਰ ਸੋਚ ਮਾਰੀ, ਰੱਡਾ ਮਾਰੀ ਮੇਰੇ ਇੱਥੇ, ਇੱਥੇ ਰੱਡਾ ਮਾਰੀਆਂ ਥੱਲੇ। ਕਾਫੀ 6 ਬੰਦੇ ਮੈਨੂੰ, ਚਾਰ ਬੰਦੇ ਘੇਰ ਲਿਆ, ਦੋ ਬੰਦੇ ਇਹਨੂੰ ਘੇਰ ਲਿਆ। ਅਸੀਂ ਉਹ ਭੱਜੇ, ਉਹ ਆਟੋ ਆਇਆ, ਆਟੋ ਦੇ ਪਿੱਛੇ ਆ ਗਏ ਛੋਟਾ ਹਾਥੀ ਦੇ ਲਟਕ ਗਏ ਤੇ ਅਸੀਂ ਜਾਨ ਦੇ ਆਪਣੀ।
ਛੋਟੇ ਹਾਥੀ ਦੇ ਮਗਰ ਲਟਕ ਕੇ
ਅੱਛਾ ਜੀ, ਤੇ ਫਿਰ ਤੁਸੀਂ ਇਹਦੀ ਜਾਣਕਾਰੀ ਪੁਲਿਸ ਨੂੰ ਦਿੱਤੀ?
ਹਾਂਜੀ, ਸਵੇਰੇ ਦਿੱਤੀ ਹੈ ਜੀ।
ਕਿਹੜੇ ਥਾਣੇ 'ਚ?
ਸਾਹਨੇਵਾਲ।
ਅੱਛਾ, ਤੇ ਫਿਰ ਉਹਨਾਂ ਨੇ ਕੀ ਕਿਹਾ?
ਉਹ ਕਹਿੰਦੇ ਕੋਈ ਗੱਲ ਨਹੀਂ, ਲਿਖਾ ਦੀ ਰਿਪੋਰਟ ਕੀਤੀ ਹੈ ਅਤੇ ਅਸੀਂ ਪਰਚਾ ਕਰਾਉਣਾ ਇੱਥੇ
ਰਿਪੋਰਟ ਲਿਖੀ ਹੈ ਜੀ।
ਅੱਛਾ, ਤੇ ਹੁਣ ਇੱਥੇ ਤੁਸੀਂ ਕੀ ਕਰਨ ਆਏ ਹੋ? ਉੱਥੇ ਕਿੱਥੇ ਆਏ ਹੋ ਤੁਸੀਂ?
ਸਿਵਲ ਹਸਪਤਾਲ 'ਚ ਪਰਚਾ ਕਰਾਉਣਾ ਹੈ ਜੀ।
ਕੀ ਕਰਨ ਆਏ ਹੋ? ਅੱਛਾ, ਤੁਸੀਂ ਮੈਡੀਕਲ ਕਰਵਾਉਣਾ ਹੈ?
ਹਾਂਜੀ, ਮੈਡੀਕਲ ਵਗੈਰਾ।
ਅੱਛਾ, ਹੁਣ ਜਿਹੜੇ ਫੋਟੋਗ੍ਰਾਫਰ ਜਿਹੜੇ ਫੰਕਸ਼ਨਾਂ ਦੇ ਉੱਤੇ ਜਾਂਦੇ ਆ ਹਨੇਰੇ ਸਵੇਰੇ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਇਕੱਠੇ ਆਓ, ਇਕੱਲੇ ਨਾ ਆਓ, ਇਹ ਵਾਰਦਾਤ ਬਹੁਤ ਹੋ ਰਹੀ ਹੈ।
ਉਹਨਾਂ ਦੀ ਪੁਲਿਸ ਵਾਲਿਆਂ ਨੂੰ ਕਾਰਵਾਈ ਹੋਣੀ ਚਾਹੀਦੀ ਹੈ ਜੀ ਜਿਹੜੀ ਹੈਗੀ। ਅਸੀਂ ਫੰਕਸ਼ਨ ਖਿੱਚ ਕੇ ਰਾਤ ਨੂੰ ਆਉਣੇ ਆ ਤੇ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਬੰਦਿਆਂ 'ਤੇ ਜਿਹੜੇ।
ਸੋ ਬਿਲਕੁਲ ਜਿਹੜੇ ਵੀ ਫੋਟੋਗ੍ਰਾਫਰ ਹੈਗੇ ਆ, ਉਹ ਇਕੱਠੇ ਆਉਣ ਤੇ ਜ਼ਿਆਦਾ ਵਧੀਆ ਹੈ, ਕਿਉਂਕਿ ਇਕੱਲੇ ਇਕੱਲੇ ਆਉਂਗੇ ਤਾਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਨੇ। ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਕੀ ਕਾਰਵਾਈ ਹੈ ਤੇ ਗੱਲਬਾਤ ਕਰ ਲੈਂਦੇ ਆ। ASI Gurmeet Singh IO ਨੇ ਇਸ ਮਾਮਲੇ ਦੇ ਵਿੱਚ। ਕਿਹਦੇ ਵੱਲੋਂ ਸੀਗੀ ਕੰਪਲੇਂਟ? ASI Gurmeet ਨਾਲ ਗੱਲਬਾਤ ਕਰ ਲੈਂਦੇ ਆ ਵੀ ਇਸ ਮਾਮਲੇ ਦੇ ਵਿੱਚ ਉਹ ਕੀ ਕਾਰਵਾਈ ਕਰ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਕੋਈ ਰਾਤੀ ਲੁੱਟ ਖੋਹ ਦਾ ਮਾਮਲਾ ਇੱਥੇ ਆਇਆ ਸੀਗਾ ਤੁਹਾਡੇ ਕੋਲ, ਫੋਟੋਗ੍ਰਾਫਰਾਂ ਦੇ ਕੋਲੋਂ ਕੈਮਰੇ ਵਗੈਰਾ ਖੋਏ ਸੀ, ਉਸ ਮਾਮਲੇ ਦੇ ਵਿੱਚ ਕੀ ਕਾਰਵਾਈ ਹੋ ਰਹੀ ਹੈ? Ludhiana Live ਤੋਂ
ਪਤਾ ਨਹੀਂ ਬਾਈ ਜੀ, ਮੈਂ ਤਾਂ ਅਜੇ ਥਾਣੇ ਆਇਆ ਹੁਣ। ਤੁਸੀਂ ਕੌਣ ਬੋਲਦੇ ਹੋ?
ਮੈਂ Ludhiana Live ਤੋਂ ਬੋਲਦਾ ਜੀ, ਪ੍ਰਦੀਪ ਭੰਡਾਰੀ।
ਪਤਾ ਨਹੀਂ ਵੀਰੇ, ਮੈਂ ਰੇਡ ਤੇ ਮੈਂ ਥਾਣੇ ਆ ਕੇ ਬੈਠੇ ਹੋਣਾ ਜੀ।
ਅੱਛਾ ਜੀ, ਤੁਹਾਡੇ ਕੋਲ ਦਰਖਾਸਤ ਆਈ ਹੋਣੀ ਹੈ ਮੇਰੇ ਖਿਆਲ।
ਦਰਖਾਸਤ ਆਈ ਹੈ, ਮੈਨੂੰ ਫੋਨ ਆਇਆ ਜੀ, ਮੈਂ ਕਿਹਾ ਮੈਂ ਜਾ ਕੇ ਦੇਖਦਾ, ਪੁੱਛਦਾ ਮੈਂ ਕੋਈ ਗਈ ਸੀ ਪੁਲਿਸ ਪਾਰਟੀ ਮੌਕੇ ਤੇ।
ਅੱਛਾ ਜੀ, ਅੱਛਾ ਜੀ, ਚਲੋ,
ਉਹ ਦੇਖਣਾ ਪੈਣਾ ਵੀ ਇਹਨਾਂ ਦੇ ਪਿੱਛੇ ਬੰਦੇ ਕਿੱਥੋਂ ਲੱਗੇ ਨੇ, ਕਿਉਂਕਿ ਇਹ ਕਿਹੜੇ ਪੈਸੇ ਲੈ ਕੇ ਆਏ ਸੀ ਡਰਾਈਵਰ ਐਡਵਾਂਸ।
ਹਾਂਜੀ ਹਾਂਜੀ,
ਉਹ ਦੇਖਣਾ ਪੈਣਾ ਵੀ ਕਿੱਥੋਂ ਲੈ, ਕੈਮਰੇ ਕੂਮਰੇ ਤਾਂ ਹੈ ਨਹੀਂ, ਕਿਉਂਕਿ ਰੋਡ ਦੇ ਉੱਪਰ ਆ, ਮੇਨ ਜੀਟੀ ਰੋਡ ਤੇ, ਉੱਥੇ ਕੈਮਰੇ ਤਾਂ ਹੈ ਨਹੀਂ।
ਠੀਕ ਹੈ ਜੀ ਜੀ,
ਬਾਕੀ ਪਿੱਛੋਂ ਕੈਮਰੇ ਕੂਮਰੇ ਚੈੱਕ ਕਰਨੇ ਪੈਣੇ, ਬੁਲਾਇਆ ਦੁਬਾਰੇ ਇਹਨਾਂ ਨੂੰ।
ਚਲੋ ਠੀਕ ਹੈ ਜੀ, ਹਾਂ ਚਲੋ ਠੀਕ ਹੈ ਸਾਹਿਬ, thank you.
ਮੁੰਡੇ ਗਏ ਵਿੱਚ ਦੇਖਣ ਕੈਮਰੇ ਸਾਡੇ।
ਸੋ ਇਸ ਮਾਮਲੇ ਦੇ ਵਿੱਚ ASI Gurmeet Singh ਦਾ ਇਹ ਕਹਿਣਾ ਹੈ ਵੀ ਅਸੀਂ ਕੈਮਰੇ ਜਿਹੜੇ ਹੈਗੇ ਆ ਉਸ ਏਰੀਆ ਦੇ ਵਿੱਚ ਚੈੱਕ ਕੀਤਾ ਜਾਵਾਂਗੇ, ਕਿੱਥੋਂ ਆਏ ਸੀਗੇ ਜਿਹੜੇ ਲੁਟੇਰੇ, ਕਿੱਥੋਂ ਇਹਨਾਂ ਦੇ ਮਗਰ ਲੱਗੇ ਸੀਗੇ ਤੇ ਜਿਹੜੀ ਲੁੱਟ ਖੋਹ ਹੋਈ ਆ ਤੇ ਉਹਦੇ ਬਾਰੇ ਵੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ। ਸੋ ਤੁਹਾਡਾ ਇਸ ਵੀਡੀਓ ਦੇ ਬਾਰੇ ਕੀ ਖਿਆਲ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਹੈ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।